ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable ਦੋ ਹਜ਼ਾਰ ਪੱਚੀ ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ। ਹੁਣ ਜਿਹੜੇ ਬੱਚਿਆਂ ਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ ਕਾਲ ਆਉਣੀ ਆ, ਦੇਖੋ ਜਿਹੜਾ ਇਸ ਦਾ ਡਾਟਾ ਸੀ ਫਿਜ਼ੀਕਲ ਲਈ, ਮੈਂ ਤੁਹਾਨੂੰ ਉਹ ਜਿਹੜਾ ਪਹਿਲਾਂ ਸਾਰਾ ਡਾਟਾ ਦਿੱਤਾ ਹੋਇਆ ਸੀ ਕਿ ਦਸ ਹਜ਼ਾਰ ਤੋਂ ਮਤਲਬ ਦਸ ਹਜ਼ਾਰ ਪੰਜ ਸੌ ਦੇ ਕਰੀਬ ਬੱਚਿਆਂ ਨੇ ਜਿਹੜਾ ਫਿਜ਼ੀਕਲ ਨੂੰ ਕਲੀਅਰ ਕਰਿਆ। ਤੇ ਟੋਟਲ ਬੱਚੇ ਕਿੰਨੇ ਬੁਲਾਏ ਸੀ? ਉਹ ਬੁਲਾਏ ਗਏ ਸੀ ਸਤਾਰਾਂ ਹਜ਼ਾਰ ਤਿੰਨ ਸੌ ਗਿਆਰਾਂ ਬੱਚੇ ਬੁਲਾਏ ਗਏ ਸੀ, ਜਿਸ ਤੋਂ ਸਿਰਫ ਦਸ ਹਜ਼ਾਰ ਬੱਚੇ ਨੇ ਜਿਹੜਾ ਫਿਜ਼ੀਕਲ ਕਲੀਅਰ ਕਰਿਆ। ਕੋਈ ਬੱਚਾ ਇਸ 'ਚੋਂ ਰੇਸ 'ਚੋਂ ਰਿਹਾ, ਕੋਈ ਲੌਂਗ ਜੰਪ 'ਚੋਂ, ਕੋਈ ਹਾਈ ਜੰਪ 'ਚੋਂ ਰਿਹਾ, ਠੀਕ ਹੈ, ਕੋਈ ਹਾਈਟ 'ਚੋਂ ਰਿਹਾ। ਅਤੇ ਹਾਈਟ ਵਾਲਿਆਂ ਦਾ ਕੀ ਇਸ਼ੂ ਸੀਗਾ, ਉਹ ਵੀ ਆਪਾਂ ਤੁਹਾਡੇ ਨਾਲ ਜਿਹੜੀ ਸਾਰੀ ਅੱਜ ਦੀ ਗੱਲ ਵੀਡੀਓ ਦੇ ਵਿੱਚ ਗੱਲਬਾਤ ਕਰਨੀ ਆ। ਅਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੁਹਾਡੇ ਦੋਸਤਾਂ ਮਿੱਤਰਾਂ ਨਾਲ, ਜਿਹੜੇ ਬੱਚਿਆਂ ਨੇ ਹੁਣ ਡਾਕੂਮੈਂਟ ਵੈਰੀਫਿਕੇਸ਼ਨ ਲਈ ਜਾਣਾ। ਅਤੇ ਹੁਣ ਜਿਹੜੇ ਬੱਚਿਆਂ ਦੇ ਡਾਊਟ ਸੀ, ਵੈਸੇ ਆਪਾਂ ਇਹ ਸੀਰੀਜ਼ ਬੰਦ ਕਰਨ ਦੀ ਸੋਚ ਲਈ ਸੀ, ਪਰ ਕੁਝ ਬੱਚਿਆਂ ਦੇ ਨਵੇਂ ਡਾਊਟ ਆ ਰਹੇ ਸੀਗੇ, ਫਿਰ ਉਹਨਾਂ ਨੂੰ ਵੀ ਜਿਹੜਾ ਹੈਗਾ ਮਤਲਬ ਕਿ ਜਵਾਬ ਦੇਣਾ ਜ਼ਰੂਰੀ ਸੀਗਾ। ਅਤੇ ਇਹ ਮੇਰੀ ਵੀ ਰਿਸਪੋਂਸੀਬਿਲਟੀ ਬਣਦੀ ਆ ਕਿ ਅਗਰ ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ, ਆਪਣੇ ਚੈਨਲ ਨੂੰ ਪਿਆਰ ਦੇ ਰਹੇ ਹੋ, ਤਾਂ ਮੈਂ ਵੀ ਜਿਹੜੇ ਹੈਗੇ ਤੁਹਾਡੇ ਸਾਰੇ ਡਾਊਟ ਕਲੀਅਰ ਕਰਾਂ ਕਿ ਕਿਸ ਤਰੀਕੇ ਨਾਲ ਤੁਹਾਡਾ ਡੀ ਵੀ ਦਾ ਸਾਰਾ ਪ੍ਰੋਸੈਸ ਰਹਿਣ ਵਾਲਾ ਅਤੇ ਕਦੋਂ ਤੱਕ ਤੁਹਾਡੀ ਡੀ ਵੀ ਜਿਹੜੀ ਹੋ ਸਕਦੀ ਹੈ, ਕਦੋਂ ਤੱਕ ਦੋ ਹਜ਼ਾਰ ਚੌਵੀ ਵਾਲਿਆਂ ਦੀ ਜੁਆਇਨਿੰਗ ਹੋ ਸਕਦੀ ਆ ਅਤੇ ਕਦੋਂ ਤੱਕ ਦੋ ਹਜ਼ਾਰ ਛੱਬੀ ਦੀਆਂ ਪੋਸਟਾਂ ਆ ਸਕਦੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਾਂਗੇ। ਅਤੇ ਹੁਣ ਆਪਾਂ ਜਿਹੜੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜੇ ਬੱਚੇ ਦੋ ਹਜ਼ਾਰ ਛੱਬੀ ਲਈ ਪੁੱਛ ਰਹੇ, ਆਪਾਂ ਪਹਿਲਾਂ ਉਹਨਾਂ ਦੇ ਜਿਹੜੇ ਹੈਗੇ ਡਾਊਟ ਕਲੀਅਰ ਕਰਦੇ ਕਿ ਦੋ ਹਜ਼ਾਰ ਛੱਬੀ ਦੀਆਂ ਪੋਸਟਾਂ ਕਦੋਂ ਆਉਣਗੀਆਂ, ਪੇਪਰ ਕਦੋਂ ਹੋ ਸਕਦਾ। ਦੇਖੋ, ਅਗਰ ਦੋ ਹਜ਼ਾਰ ਚੌਵੀ ਜਾਂ ਦੋ ਹਜ਼ਾਰ ਪੱਚੀ ਦੇ ਆਪਾਂ ਡਾਟੇ ਨੂੰ ਆਪਾਂ ਹਿਸਾਬ ਨਾਲ ਚੱਲੀਏ ਤਾਂ ਜਿਹੜਾ ਹੈਗਾ ਤੁਹਾਡੇ ਕੋਲ ਫਰਵਰੀ ਦੇ ਵਿੱਚ, ਫੈਬ ਮਾਰਚ ਦੇ ਵਿੱਚ ਨੋਟੀਫਿਕੇਸ਼ਨ ਆ ਸਕਦੀ ਆ। ਅਤੇ ਅੱਗੇ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨਾਂ ਹੋਣੀਆਂ ਨੇ, ਇਲੈਕਸ਼ਨਾਂ ਹੋਣ ਕਰਕੇ ਜਿਹੜਾ ਦੋ ਹਜ਼ਾਰ ਛੱਬੀ ਵਾਲਿਆਂ ਦਾ ਕਾਂਸਟੇਬਲ ਦੇ ਪੇਪਰ ਆਉਣਗੇ, ਉਹਨਾਂ ਦਾ ਜਿਹੜਾ ਸਾਰਾ ਪ੍ਰੋਸੈਸ ਹੈ ਉਹ ਬਹੁਤ ਜਲਦੀ ਨਿਬੇੜਿਆ ਜਾਊਗਾ। ਮਤਲਬ ਕਿ ਜਿਹੜਾ ਤੁਹਾਡਾ ਪੇਪਰ ਹੈ ਉਹ ਤੁਹਾਡਾ ਅਪ੍ਰੈਲ ਮਈ ਦੇ ਵਿੱਚ ਮਈ ਦੇ ਵਿੱਚ ਜਾ ਕੇ ਹੈਗਾ, ਮਤਲਬ ਕਿ ਮਈ ਦੇ ਫਸਟ ਵੀਕ ਤੱਕ ਸਟਾਰਟ ਹੋ ਸਕਦਾ, ਠੀਕ ਹੈ। ਤਾਂ ਕਰਕੇ ਆਪਣੀ ਜਿਹੜੀ ਤਿਆਰੀ ਹੈ ਹੁਣ ਮਤਲਬ ਕਿ ਫੁੱਲ ਤਿਆਰੀ ਰੱਖੋ, ਫੁੱਲ ਜ਼ੋਰ ਦਿਓ ਹੁਣ। ਨਾਲੇ ਵੈਸੇ ਵੀ ਅੱਗੇ ਮਤਲਬ ਕਿ ਸਿਆਲ ਦਾ ਟਾਈਮ ਆ ਰਿਹਾ, ਤਾਂ ਤੁਸੀਂ ਆਪਣਾ ਰੂਮ 'ਚ ਬਹਿ ਕੇ, ਇੱਕ ਥਾਂ 'ਤੇ ਬਹਿ ਕੇ, ਅਗਰ ਕੋਈ ਖੇਤੀਬਾੜੀ ਨਾਲ ਵੀ ਸੰਬੰਧ ਰੱਖਦਾ, ਠੀਕ ਹੈ, ਜਾਂ ਕੋਈ ਕਿਸੇ ਹੋਰ ਕਿੱਤੇ ਨਾਲ ਸੰਬੰਧ ਰੱਖਦਾ, ਮਤਲਬ ਕਿ ਸਿਆਲ ਠੰਡ ਦੇ ਵਿੱਚ ਆ ਕੇ ਕੰਮ ਘੱਟ ਜਾਂਦਾ, ਤਾਂ ਕਿਰਪਾ ਕਰਕੇ ਆਪਣਾ ਜਿਹੜਾ ਹੈਗਾ ਪੜ੍ਹਾਈ ਵੱਲ ਧਿਆਨ ਦਿਓ। ਅਤੇ ਦੋ ਹਜ਼ਾਰ ਛੱਬੀ ਦੇ ਵਿੱਚ ਪੋਸਟਾਂ ਵੀ ਤੁਹਾਨੂੰ ਜਿਹੜਾ ਹੈਗਾ ਫੈਬ ਮਾਰਚ 'ਚ ਦੇਖਣ ਮਿਲਣ ਮਿਲ ਜਾਣਗੀਆਂ ਅਤੇ ਜਿਹੜਾ ਫਾਈਨਲ ਪੇਪਰ ਹੈ ਉਹ ਵੀ ਤੁਹਾਡਾ ਮਈ ਦੇ ਵਿੱਚ ਹੋ ਜਾਊਗਾ। ਮਈ ਦੇ ਵਿੱਚ ਇਹ ਤਾਂ ਹੋਊ ਕਿਉਂਕਿ ਜਿਹੜਾ ਅੱਗੇ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆਉਣਗੇ, ਤਾਂ ਕਿ ਕੋਡ ਆਫ ਕੰਡਕਟ ਨਾ ਲੱਗ ਜੇ ਅਤੇ ਇਹ ਤੋਂ ਪਹਿਲਾਂ ਤੁਹਾਡੀ ਜਿਹੜੀ ਭਰਤੀ ਹੈ ਉਹ ਨੇਪਰੇ ਚੜ੍ਹ ਜੇ, ਠੀਕ ਹੈ। ਅਤੇ ਹੁਣ ਆਪਾਂ ਜਿਹੜਾ ਅੱਜ ਦਾ ਕਮੈਂਟ ਦੇਖਦੇ ਹਾਂ ਸਭ ਤੋਂ ਪਹਿਲਾਂ। ਸਰ, ਮੇਰੇ ਆਧਾਰ ਕਾਰਡ 'ਤੇ ਪਿੰਡ ਦਾ ਐਡਰੈਸ ਖਡੂਰ ਸਾਹਿਬ ਹੈ, ਪਰ ਹੁਣ ਅਸੀਂ ਸ਼ਹਿਰ ਰਹਿੰਦੇ ਹਾਂ ਤਰਨ ਤਾਰਨ ਪਿਛਲੇ ਦੋ ਸਾਲ ਤੋਂ। ਐਡਰੈਸ ਫੋਰਮ ਫਿਲ ਦੇ ਟਾਈਮ ਵੀ ਪਿੰਡ ਵਾਲਾ ਹੀ ਐਡਰੈਸ ਸੀ, ਪੁਲਿਸ ਵੈਰੀਫਿਕੇਸ਼ਨ ਦੇ ਟਾਈਮ ਕੋਈ ਨਹੀਂ ਜੀ, ਪੁਲਿਸ ਵੈਰੀਫਿਕੇਸ਼ਨ ਸਮੇਂ ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਵੀ ਤੁਹਾਡੀ ਪੁਲਿਸ ਵੈਰੀਫਿਕੇਸ਼ਨ ਜਾਂ ਸੀ I D verification ਹੁੰਦੀ ਆ, ਤਾਂ ਤੁਹਾਨੂੰ ਤੁਹਾਡਾ ਜਿਹੜਾ ਤੁਸੀਂ ਨੰਬਰ ਦਿੱਤਾ ਹੋਇਆ ਫੋਰਮ ਫਿਲਿੰਗ ਦੇ ਲਈ, ਠੀਕ ਹੈ, ਉਸ ਨੰਬਰ 'ਤੇ ਤੁਹਾਨੂੰ ਕਾਲ ਆਊਗੀ, ਜਾਂ ਤਾਂ ਤੁਹਾਨੂੰ ਉੱਥੇ ਬੁਲਾਇਆ ਜਾਊਗਾ ਜਾਂ ਤੁਹਾਨੂੰ ਕਾਲ ਕਰਕੇ ਤੁਹਾਡੇ ਜਿਹੜਾ ਤੁਹਾਡਾ ਐਡਰੈਸ ਹੋਊਗਾ ਉੱਥੇ ਆਇਆ ਜਾਊਗਾ, ਠੀਕ ਹੈ। ਅਤੇ ਬਾਕੀ ਅਗਰ ਤੁਸੀਂ ਐਡਰੈਸ ਬਦਲ ਲਿਆ, ਬਸ ਤੁਹਾਡੇ ਡਾਕੂਮੈਂਟਸ 'ਤੇ ਸੇਮ ਐਡਰੈਸ ਹੋਣਾ ਚਾਹੀਦਾ। ਅਗਰ ਤੁਸੀਂ ਐਡਰੈਸ ਬਦਲ ਕੇ ਦੋ ਪਿੰਡ ਛੱਡ ਕੇ, ਚਾਰ ਪਿੰਡ ਛੱਡ ਕੇ ਜਾਂ ਕਿਸੇ ਹੋਰ ਸ਼ਹਿਰ 'ਚ ਰਹਿਣ ਲੱਗ ਰਹੇ ਹੋ, ਤਾਂ ਉਸ ਚੀਜ਼ ਦੀ ਕੋਈ ਪ੍ਰੋਬਲਮ ਨਹੀਂ। ਪੁਲਿਸ ਵੈਰੀਫਿਕੇਸ਼ਨ ਜਾਂ ਸੀ I D verification ਸਿਰਫ ਤਾਂ ਹੁੰਦੀ ਆ ਕਿ ਬੰਦੇ 'ਤੇ ਕੋਈ ਕ੍ਰਿਮੀਨਲ ਕੇਸ ਨਾ ਹੋਵੇ। ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਅਗਰ ਤੁਸੀਂ ਕਿਤੇ ਮਤਲਬ ਕਿ ਆਪਣਾ ਜਿਹੜਾ ਐਡਰੈਸ ਚੇਂਜ ਕਰ ਲਿਆ, ਠੀਕ ਹੈ। ਹੈਲੋ ਸਰ, ਜਿਹੜਾ ਮੈਂ ਆਧਾਰ ਕਾਰਡ ਅਪਲੋਡ ਕੀਤਾ ਸੀ ਉਹ ਹੁਣ ਗੁੰਮ ਹੋ ਗਿਆ, ਮੇਰੇ ਕੋਲ ਨਿਊ ਹੈ, ਕੋਈ ਇਸ਼ੂ ਤਾਂ ਨਹੀਂ? ਨਹੀਂ ਜੀ, ਕੋਈ ਇਸ਼ੂ ਨਹੀਂ ਹੈਗਾ। ਬਾਕੀ ਤੁਸੀਂ ਐਫੀਡੇਵਿਟ ਕਰਵਾ ਲਿਓ ਕਿ ਪੁਰਾਣਾ ਆਧਾਰ ਕਾਰਡ ਮੇਰਾ ਖੋ ਗਿਆ, ਕਿਉਂਕਿ ਬਸ ਵੈਸੇ ਤਾਂ ਦੇਖੋ ਆਧਾਰ ਕਾਰਡ ਦਾ ਨੰਬਰ ਸੇਮ ਹੁੰਦਾ, ਸਿਰਫ ਫੋਟੋ ਕਰਕੇ ਜਿੰਨਾ ਚੱਕਰ ਪੈ ਜੇ ਵੀ ਫੋਟੋ ਦਾ ਕਈ ਵਾਰ ਦੇਖ ਲੈਂਦੇ ਉਹ ਵੀ ਹਾਂ ਇੱਥੇ ਹੋਰ ਫੋਟੋ ਆਈ, ਹੋਰ ਫੋਟੋ, ਤਾਂ ਕਿਰਪਾ ਕਰਕੇ ਆਪਣਾ ਜਿਹੜਾ ਆਧਾਰ ਕਾਰਡ ਹੈ ਉਹਨੂੰ ਮਤਲਬ ਕਿ ਐਫੀਡੇਵਿਟ ਕਰਵਾ ਲਿਓ ਅਗਰ ਤੁਹਾਡੇ ਆਧਾਰ ਕਾਰਡ 'ਤੇ ਫੋਟੋ ਫੋਟੋ ਚੇਂਜ ਹੋਈ ਹੋਈ ਹੈ। ਅਗਰ ਫੋਟੋ ਵੀ ਨਹੀਂ ਚੇਂਜ ਹੋਈ ਅਤੇ ਜਿਹੜਾ ਹੈਗਾ ਮਤਲਬ ਤੁਹਾਡਾ ਆਧਾਰ ਕਾਰਡ ਦਾ ਕੁਛ ਵੀ ਮਤਲਬ ਤੁਸੀਂ ਚੇਂਜ ਨਹੀਂ ਕਰਵਾਇਆ, ਫੋਰਮੈਟ ਵੀ ਸੇਮ ਹੀ ਆ, ਤਾਂ ਤੁਸੀਂ ਉਹ ਨਵਾਂ ਵੀ ਚੱਲ ਜੂਗਾ। ਅਗਰ ਤੁਸੀਂ ਫੋਟੋ ਵੀ ਅਪਡੇਟ ਕਰਵਾਈ ਆ ਤਾਂ ਤੁਹਾਨੂੰ ਐਫੀਡੇਵਿਟ ਦੀ ਜ਼ਰੂਰਤ ਪਊਗੀ। ਸਰ, ਡਾਕੂਮੈਂਟ ਰੋਂਗਲੀ ਅਪਲੋਡਡ ਹੋ ਗਏ ਟਾਈਮ ਆਫ ਫਿਲਿੰਗ, ਠੀਕ ਹੈ, discharge book instead of ex serviceman certificate. ਦੇਖੋ ਜੀ, ਕੋਈ ਚੱਕਰ ਨਹੀਂ ਹੈਗਾ, ਤੁਸੀਂ ਐਫੀਡੇਵਿਟ ਕਰਵਾ ਲਿਓ ਕਿ ਜਿਹੜੇ ਹੈਗਾ ਮਤਲਬ ਸਰਟੀਫਿਕੇਟ ਦੇ ਪਹਿਲੇ ਕਾਲਮ 'ਚ ਇਹ ਸਰਟੀਫਿਕੇਟ ਲੱਗਣਾ ਸੀ, ਦੂਜੇ ਦੇ ਕਾਲਮ 'ਚ ਇਹ ਸਰਟੀਫਿਕੇਟ ਲੱਗਣਾ ਸੀ, ਪਰ ਇਹ ਆਪਸ 'ਚ ਇੰਟਰਚੇਂਜ ਹੋ ਗਏ, ਠੀਕ ਹੈ। ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ, ਕੋਈ ਮਤਲਬ ਕਿ ਦਿੱਕਤ ਨਾ ਮੰਨੋ। ਦੋ ਹਜ਼ਾਰ ਚੌਵੀ ਦੀ ਚੌਵੀ ਦੀ ਜੁਆਇਨਿੰਗ, ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਮੈਂ ਤੁਹਾਨੂੰ ਜਿਹੜਾ ਹੈਗਾ ਪਿਛਲੀਆਂ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਨਵੰਬਰ ਮੰਥ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਹੈਗੀ ਜੁਆਇਨਿੰਗ ਹੋ ਜੂਗੀ ਅਤੇ ਦਸੰਬਰ ਮੰਥ ਦੇ ਵਿੱਚ ਤੁਸੀਂ ਮਤਲਬ ਕਿ ਡਿਊਟੀ ਤਾਂ ਤੁਹਾਡੀ ਨਵੰਬਰ ਮੰਥ ਦੇ ਵਿੱਚ ਹੀ ਪੈ ਜੂਗੀ, ਠੀਕ ਹੈ। Sir, resident rural voter certificate ਦੀ ਵੀ ਲੋੜ ਹੈ ਪੰਜਾਬ ਸਟੇਟ ਵਾਲੇ ਬੋਆਇਜ਼ ਨੂੰ? ਦੇਖੋ, ਤੁਹਾਨੂੰ ਮੇਨਲੀ ਜ਼ਰੂਰ ਹੈ। ਬਾਕੀ ਅਗਰ ਤੁਹਾਡੇ ਜਿਹੜੇ ਸਰਟੀਫਿਕੇਟ ਬਣਦੇ ਹੈ, ਤੁਸੀਂ ਅਪਲਾਈ ਕੀਤੇ ਹੋਏ ਤਾਂ ਤਾਂ ਤੁਸੀਂ ਉਹ ਸਾਰੇ ਬਣਾਓ, ਪਰ ਜਿਹੜਾ ਰੈਜ਼ੀਡੈਂਸ ਸਰਟੀਫਿਕੇਟ ਉਹ ਤੁਹਾਨੂੰ ਜਿਹੜਾ ਹੈਗਾ ਮਤਲਬ ਕਿ ਮੋਸਟ ਇੰਪੋਰਟੈਂਟ ਚੀਜ਼ ਹੈ, ਉਹ ਸਾਰਿਆਂ ਨੇ ਬਣਾਉਣਾ, ਠੀਕ ਹੈ। ਸਰ ਜੀ, ਪਲੀਜ਼ ਡਿਪਾਰਟਮੈਂਟ ਨਾਲ ਗੱਲ ਕਰੋ ਕਿ ਇਸ ਬਾਰੇ ਮੈਡੀਕਲੀ ਦੋ ਟਾਈਮ ਕੈਂਡੀਡੇਟ ਬੁਲਾਏ ਜਾਣ, ਕਿਉਂਕਿ ਪੀ ਪੀ ਕਾਂਸਟੇਬਲ ਦੋ ਹਜ਼ਾਰ ਪੱਚੀ ਵਾਲਿਆਂ 'ਚ ਬਹੁਤ candidate S S C G D and P triple S B ਵੱਲ ਵੀ ਚਲੇ ਜਾਣਗੇ। ਦੇਖੋ, ਜਿਹੜੇ ਇਹ ਮਤਲਬ ਤੁਸੀਂ ਗੱਲ ਕਰ ਰਹੇ ਹੋ, ਇਹ ਚੀਜ਼ ਪੋਸੀਬਲ ਨਹੀਂ ਹੈਗੀ। ਸਪੈਸ਼ਲੀ ਜਿਹੜੀ ਹੈਗੀ ਆ ਨੋਟੀਫਿਕੇਸ਼ਨ ਦੇ ਵਿੱਚ, ਤੁਹਾਡੇ ਐਡਵਰਟਾਈਜ਼ ਦੇ ਵਿੱਚ ਹਰ ਚੀਜ਼ ਇੱਕ ਮੈਂਸ਼ਨ ਹੈ, ਠੀਕ ਹੈ। ਅਤੇ ਪਰ ਜਿਹੜਾ ਤੁਹਾਡਾ ਕਮੈਂਟ ਆਪਾਂ ਉਹ ਦੇਖਦੇ ਹਾਂ। ਪੀ ਟ੍ਰਿਪਲ ਐਸ ਵੀ ਐਕਟਿਵ ਹੋ ਰਿਹਾ ਮਿਡ ਨਵੰਬਰ ਤੱਕ, P P department to list ਵੀ ਨਹੀਂ ਦਿੰਦਾ, ਪੋਸਟ ਵੇਕੈਂਟ ਰਹਿ ਜਾਂਦੀਆਂ ਨੇ। ਇਹਨਾਂ ਨੇ ਫਿਰ ਲਾਰਾ ਲਾਉਣਾ ਹੁੰਦਾ ਕਿ ਅਗਲੇ ਸਾਲ ਫਿਰ ਭਰਤੀ ਆ ਰਹੀ ਹੈ, ਤੁਸੀਂ ਦੁਬਾਰਾ ਭਰਤੀ ਦੇਖ ਲਿਓ। ਸਰ ਜੀ, ਪਲੀਜ਼ ਟਾਈਮ ਰਹਿੰਦੇ ਇਸ ਮੈਟਰ ਬਾਰੇ। ਦੇਖੋ, ਜਿਹੜੀ ਮੰਨ ਲਓ ਤੁਸੀਂ ਇਹ ਗੱਲ ਕਰਦੇ ਹੋ ਨਾ ਕਿ ਟੂ ਟਾਈਮ ਮੈਡੀਕਲ ਲਈ, ਮੈਡੀਕਲ ਲਈ ਕਿਸੇ ਕੈਂਡੀਡੇਟ ਨੂੰ ਦੁਬਾਰਾ ਨਹੀਂ ਬੁਲਾਇਆ ਜਾਂਦਾ।
ਦੇਖੋ, ਉਹਨਾਂ ਨੇ ਇੱਕ ਵਾਰੀ ਸਤਾਰਾਂ ਸੌ ਛਿਆਲੀ ਦਾ ਜਿਹੜਾ ਟੈਂਡਰ ਪਾਸ ਕਰਿਆ ਹੋਇਆ, ਜਦੋਂ ਫਾਈਨਲ ਮੈਡੀਕਲ ਤੱਕ ਸਤਾਰਾਂ ਸੌ ਛਿਆਲੀ ਬੱਚੇ ਵਗ ਗਏ, ਠੀਕ ਹੈ। ਉਹਨਾਂ ਸਤਾਰਾਂ ਸੌ ਛਿਆਲੀ ਚੋਂ ਕੋਈ ਮੈਡੀਕਲ ਤੱਕ ਵਗ ਗਿਆ। ਮੈਡੀਕਲ ਤੋਂ ਬਾਅਦ ਕੀ ਪ੍ਰੋਸੈਸ ਹੁੰਦਾ? ਸਿਰਫ ਜੁਆਇਨਿੰਗ। ਹੁਣ ਇਹ ਤੋਂ ਪਹਿਲਾਂ, ਜੁਆਇਨਿੰਗ ਤੋਂ ਪਹਿਲਾਂ ਅਗਰ ਕੋਈ ਹੋਰ ਹੋਰ ਜੋਬ ਲੈ ਲੈਂਦਾ, ਠੀਕ ਹੈ, ਤਾਂ ਫਿਰ ਉੱਥੇ ਜਾ ਕੇ ਡਿਪਾਰਟਮੈਂਟ ਦਾ ਵੀ ਕਸੂਰ ਨਹੀਂ। ਗੱਲ ਤਾਂ ਉੱਥੇ, ਅਗਰ ਤੁਸੀਂ ਸਤਾਰਾਂ ਸੌ ਮੈਡੀਕਲ ਜਾਣ ਤੋਂ ਪਹਿਲਾਂ ਹੀ, ਤੁਹਾਡੇ ਮਤਲਬ ਕਿ ਫਾਈਨਲ ਸਿਲੈਕਸ਼ਨ ਤੋਂ ਪਹਿਲਾਂ ਹੀ ਕੋਈ ਬੱਚਾ ਹੋਰ ਜੁਆਇਨਿੰਗ ਲੈ ਲਵੇ, ਹੋਰ ਨੌਕਰੀ ਲੈ ਲਵੇ, ਤਾਂ ਤਾਂ ਆਪਾਂ ਮੰਨ ਸਕਦੇ ਹਾਂ। ਪਰ ਮੈਡੀਕਲ ਤੱਕ ਸਤਾਰਾਂ ਸੌ ਛਿਆਲੀ ਬੰਦੇ ਜਾਂਦੇ ਨੇ ਅਤੇ ਮੈਡੀਕਲ ਤੋਂ ਬਾਅਦ ਜੁਆਇਨਿੰਗ ਦਾ ਪ੍ਰੋਸੈਸ ਮਤਲਬ ਕਿ ਬਹੁਤ ਮਾਈਨਰ ਹੈ, ਠੀਕ ਹੈ। ਤਾਂ ਇਹ ਚੀਜ਼ ਤਾਂ ਨਹੀਂ ਹੋ ਸਕਦੀ। ਅਗਰ ਕੋਈ ਹੋਰ ਇਸ਼ੂ ਹੁੰਦਾ, ਆਪਾਂ ਉਹਨੂੰ ਹਾਂ ਰਾਈਜ਼ ਕਰ ਸਕਦੇ ਸੀ ਸਭ ਦੇ ਅੱਗੇ, ਠੀਕ ਹੈ। ਸਰ, ਮੈਂ ਫੋਰਮ ਫਿਲ ਕਰਨ ਟਾਈਮ ਐਸ ਸੀ ਕਾਸਟ the and residency ਦਾ ਪੁਰਾਣਾ ਸਰਟੀਫਿਕੇਟ ਬਣਿਆ ਹੋਇਆ ਸਰਟੀਫਿਕੇਟ ਲਗਾਇਆ ਸੀ, ਜੋ ਕਿ ਦੋ ਹਜ਼ਾਰ ਬਾਰਾਂ ਦਾ ਬਣਿਆ ਹੋਇਆ ਸੀ, ਬਹੁਤ ਪੁਰਾਣਾ, ਅਤੇ ਹੁਣ ਮੈਂ ਨਿਊ ਬਣਵਾ ਲਿਆ, ਐਫੀਡੇਵਿਟ ਬਣਵਾਉਣ ਦੀ ਲੋੜ ਤਾਂ ਨਹੀਂ ਜਾਂ ਅਤੇ ਫਿਰ ਜ਼ਿਆਦਾ ਪੁਰਾਣੇ ਹੋਣ ਕਾਰਨ ਪ੍ਰੋ ਦੇਖੋ ਜੀ, ਨਾ ਤੁਹਾਨੂੰ ਕੋਈ ਪ੍ਰੋਬਲਮ ਆਵੇ, ਨਾ ਤੁਹਾਨੂੰ ਐਫੀਡੇਵਿਟ ਬਣਵਾਉਣ ਦੀ ਲੋੜ ਆ। ਸਿਰਫ ਜਿਹੜੇ ਤੁਸੀਂ ਰੈਜ਼ੀਡੈਂਸੀ ਅਤੇ ਐਸ ਸੀ ਕਾਸਟ ਸਰਟੀਫਿਕੇਟ ਨੇ, ਇਹ ਤੁਸੀਂ ਦੋਵੇਂ ਨਾਲ ਲੈ ਕੇ ਜਾਣੇ ਆ, ਠੀਕ ਹੈ, ਅਤੇ ਨਾਲ ਤੁਸੀਂ ਨਵੇਂ ਵੀ ਲੈ ਜਾਓ। ਐਫੀਡੇਵਿਟ ਬਣਵਾਉਣ ਦੀ ਤੁਹਾਨੂੰ ਇਸ ਚੀਜ਼ ਲਈ ਕੋਈ ਲੋੜ ਨਹੀਂ। ਤੁਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਪੁਰਾਣੇ ਸਰਟੀਫਿਕੇਟ ਫੜਾਉਣੇ ਆ ਜਦੋਂ ਤੁਹਾਡੀ ਡੀ ਵੀ ਹੋਊਗੀ, ਠੀਕ ਹੈ। ਅਗਰ ਉਹ ਕਹਿੰਦੇ ਆ ਕਿ ਪੁਰਾਣੇ ਨੇ, ਤਾਂ ਤੁਸੀਂ ਆਪਣੇ ਜਿਹੜੇ ਹੈਗੇ ਨਵੇਂ ਸਰਟੀਫਿਕੇਟਸ ਵੀ ਉਹਨਾਂ ਨੂੰ ਦਿਖਾ ਸਕਦੇ ਹੋ। ਨੈਕਸਟ ਹੈ, ਹੈਲੋ ਸਰ, ਮੈਂ ਡਾਕੂਮੈਂਟਸ ਫਸਟ ਕਾਪੀ ਹੈ ਕੋਈ? ਦੇਖੋ, ਮੈਂ ਇਸ ਚੀਜ਼ ਬਾਰੇ ਮਤਲਬ ਮੈਨੂੰ ਇਹ ਸਮਝ ਨਹੀਂ ਕਿ ਫਸਟ ਕਾਪੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਪਰ ਅਗਰ ਤੁਹਾਡੇ ਕੋਲ ਓਰੀਜਨਲ ਡਾਕੂਮੈਂਟ ਹੈਗੇ ਨੇ ਤੁਹਾਡੇ 'ਤੇ, ਜਿਹੜੇ ਤੁਹਾਡੇ ਫੋਰਮ ਫਿਲਿੰਗ ਵੇਲੇ ਉਹ ਲੱਗੇ ਹੋਏ ਨੇ, ਤਾਂ ਤੁਹਾਨੂੰ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। ਠੀਕ ਹੈ। ਸਰ, ਹਾਈਟ ਵਾਲਿਆਂ ਦਾ ਹੋ ਗਿਆ ਕਲੀਅਰ, ਹੁਣ ਕੋਈ ਰਿਟ ਪਾਉਣ ਦਾ ਚੱਕਰ ਤਾਂ ਨਹੀਂ, ਡੀ ਵੀ ਹੋ ਜੂ? ਦੇਖੋ, ਡੀ ਵੀ ਤੁਹਾਡੀ ਜਲਦੀ ਹੋ ਜੂਗੀ, ਹਾਈਟ ਵਾਲਿਆਂ ਦਾ ਕੋਈ ਚੱਕਰ ਨਹੀਂ। ਜਿਹੜੇ ਹੈਗੇ ਮਤਲਬ ਕਿ ਸੱਤਰ ਤੋਂ ਅੱਸੀ ਜਣੇ ਗਏ ਸੀ, ਉਹਨਾਂ ਚੋਂ ਚੌਵੀ ਜਣੇ ਤਾਂ ਜਿਹੜੇ ਹੈਗੇ ਸੱਤ ਤਰੀਕ ਨੂੰ ਕਲੀਅਰ ਕਰਤੇ, ਅਤੇ ਇਹ ਤੋਂ ਪਹਿਲਾਂ ਸਤਾਰਾਂ ਤਰੀਕ ਨੂੰ ਵੀ ਜਿਹੜੇ ਹੈਗੇ ਆ ਪਿਛਲੇ ਮੰਥ, ਉਦੋਂ ਵੀ ਛੇ ਸੱਤ ਬੱਚੇ ਜਿਹੜੇ ਕਲੀਅਰ ਕਰਾ ਕਰਤੇ ਸੀਗੇ। ਅਤੇ ਹੁਣ ਮੰਨ ਲਓ ਇਸ ਚੀਜ਼ ਨੂੰ ਆਪਾਂ ਕਹਿ ਸਕਦੇ ਕਿ ਰਿਟ ਪਾਉਣ ਦਾ ਹੁਣ ਕੋਈ ਇਸ਼ੂ ਨਹੀਂ, ਕਿਉਂਕਿ ਜਿਹੜੇ ਬੱਚਿਆਂ ਦੀ ਵੀ ਉੱਥੇ ਹਾਈਟ ਮਿਣੀ ਸੀ, ਉਹ ਤਿੰਨ ਤਿੰਨ ਚਾਰ ਚਾਰ ਵਾਰ ਮਿਣੀ ਗਈ ਹੈ, ਠੀਕ ਹੈ। ਤਿੰਨ ਤਿੰਨ ਚਾਰ ਚਾਰ ਵਾਰ ਜਿਹੜੀ ਹਾਈਟ ਮਤਲਬ ਕਿ ਮੈਜ਼ਰ ਕੀਤੀ ਗਈ ਆ। ਅਗਰ ਕਿਸੇ ਦੀ ਹਾਈਟ ਪੂਰੀ ਆਉਂਦੀ ਸੀ ਤਾਂ ਉਹ ਬੱਚੇ ਨੂੰ ਹਾਈਟ ਕਲੀਅਰ ਕੀਤੀ ਗਈ ਆ। ਅਤੇ ਨਾ ਹੀ ਟੀ ਸੀ ਐਸ ਇੰਨੀ ਵਿਹਲੀ ਆ ਅਤੇ ਨਾ ਹੀ ਮਤਲਬ ਕਿ ਡਿਪਾਰਟਮੈਂਟ 'ਚ ਇੰਨਾ ਕੋਈ ਇੰਨੇ ਫਰੀ ਹੈਗੇ ਨੇ ਕਿ ਉਹ ਵਾਰ ਵਾਰ ਇੱਕ ਹੀ ਚੀਜ਼ ਨੂੰ ਜਿਹੜਾ ਹੈਗਾ ਰਿਪੀਟ ਕਰੀ ਜਾਣ, ਕਿਉਂਕਿ ਹੁਣ ਸਾਰੇ ਬੱਚਿਆਂ ਨੂੰ ਮੌਕਾ ਦਿੱਤਾ ਸੀ, ਸੱਤਰ ਅੱਸੀ ਬੱਚਿਆਂ ਨੂੰ ਜਿਹੜੇ ਨੂੰ ਸ਼ੱਕ ਲੱਗਦਾ ਸੀ, ਠੀਕ ਹੈ, ਸਾਰਿਆਂ ਦੀ ਹਾਈਟ ਮਿਣੀ ਗਈ ਅਤੇ ਚੌਵੀ ਬੱਚੇ ਉਹਨਾਂ 'ਚ ਪਾਸ ਕਰ ਦਿੱਤੇ ਗਏ ਨੇ। ਸਰ ਜੀ, ਮੇਰੇ ਪੋਸਟ ਆਫਿਸ ਆਧਾਰ ਕਾਰਡ 'ਤੇ ਬਹਿਕ ਗੁੱਜਰਾਂ ਐਂਡ ਈ ਡਬਲਯੂ ਐਸ ਸਰਟੀਫਿਕੇਟ 'ਤੇ ਬਹਿਕ ਗੁੱਜਰਾਂ ਹੈ ਸਰ, ਇਹਦਾ ਕੋਈ ਇਸ਼ੂ? ਦੇਖੋ ਤੁਸੀਂ, ਮੈਂ ਤਾਂ ਤੁਹਾਨੂੰ ਇਹੀ ਕਹਿਣਾ ਕਿ ਤੁਸੀਂ ਅਪਡੇਟ ਕਰਵਾ ਲਓ ਅਤੇ ਸਹੀ ਕਰਵਾ ਲਓ, ਇਹੀ ਤੁਹਾਡੇ ਕੋਲ ਜਿਹੜਾ ਹੈਗਾ ਮਤਲਬ ਕਿ ਵਧੀਆ ਚੀਜ਼ ਹੈ। ਬਾਕੀ ਅਗਰ ਤੁਹਾਨੂੰ ਨਹੀਂ ਟਾਈਮ ਲੱਗਦਾ, ਉਹ ਦੇਖੋ ਤੁਹਾਡੀ ਮਰਜ਼ੀ ਹੈ, ਪਰ ਫਿਰ ਐਂਡ 'ਤੇ ਆ ਕੇ ਇਹ ਤੁਹਾਡੇ ਲਈ ਇਸ਼ੂ ਬਣ ਸਕਦਾ, ਜਾਂ ਫਿਰ ਤੁਸੀਂ ਇੱਕ ਐਫੀਡੇਵਿਟ ਕਰਵਾ ਲਿਓ ਕਿ ਹਾਂ, ਈ ਡਬਲਯੂ ਐਸ ਸਰਟੀਫਿਕੇਟ ਬਣਾਉਣ ਸਮੇਂ ਟਾਈਪਿੰਗ ਮਿਸਟੇਕ ਕਾਰਨ ਜਿਹੜਾ ਨੇਮ ਹੈ ਉੱਥੇ ਐਨ ਲਿਖਿਆ ਗਿਆ, ਠੀਕ ਹੈ, ਐਨ ਜਿਹੜਾ ਹੈਗਾ ਮਤਲਬ ਕਿ ਗਲਤੀ ਨਾਲ ਲਿਖਿਆ ਗਿਆ, ਤਾਂ ਤੁਸੀਂ ਬਣਵਾ ਸਕਦੇ ਹੋ। ਪਰ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਆਪਣੇ ਆਧਾਰ ਕਾਰਡ ਨੂੰ ਅਪਡੇਟ ਕਰਵਾ ਲਓ। ਜਿਸ ਹਿਸਾਬ ਨਾਲ ਤੁਹਾਡੇ ਬਾਕੀ ਸਰਟੀਫਿਕੇਟਸ ਦੇ ਉੱਤੇ ਨਾਮ ਆ, ਤੁਸੀਂ ਉਸ ਹਿਸਾਬ ਨਾਲ ਮਤਲਬ ਕਿ ਆਪਣੇ ਸਰਟੀਫਿਕੇਟਸ ਨੂੰ ਚੇਂਜ ਕਰਵਾ ਸਕਦੇ ਹੋ, ਠੀਕ ਹੈ।
ਸਰ, ਮੇਰੇ ਕੋਲ ਪੰਜਾਬ ਰੈਜ਼ੀਡੈਂਸ ਦਾ ਸਰਟੀਫਿਕੇਟ ਲਾਇਆ ਵੀ ਜੋ ਉਸ ਦੀ ਫੋਟੋ ਕਾਪੀ ਹੈ, ਬਟ ਓਰੀਜਨਲ ਨਹੀਂ, ਪਰ ਮੈਂ ਹੁਣ ਨਿਊ ਬਣਵਾ ਲਿਆ, ਕੋਈ ਚੱਕਰ ਤਾਂ ਨਹੀਂ? ਦੇਖੋ, ਅਗਰ ਤੁਹਾਡਾ ਪੁਰਾਣਾ ਖੋ ਗਿਆ ਪਰ ਤੁਹਾਡੇ ਕੋਲ ਉਹਦੀ ਫੋਟੋ ਕਾਪੀ ਹੈ ਤਾਂ ਗੱਲ ਬਹੁਤ ਵਧੀਆ, ਅਤੇ ਤੁਸੀਂ ਨਵਾਂ ਵੀ ਬਣਵਾ ਲਿਆ, ਪਰ ਇੱਕ ਐਫੀਡੇਵਿਟ ਕਰਵਾ ਲਿਓ ਕਿ ਜਿਹੜਾ ਮੈਂ ਸਰਟੀਫਿਕੇਟ ਨਾਲ ਲਗਾਇਆ ਸੀ ਉਹ ਮੇਰੇ ਤੋਂ ਖੋ ਗਿਆ, ਠੀਕ ਹੈ। ਹੈਲੋ ਸਰ, ਮੈਂ ਈ ਡਬਲਯੂ ਸਰਟੀਫਿਕੇਟ ਅਪਲਾਈ ਕਰਨਾ ਸੀ, ਚੌਵੀ ਪੱਚੀ ਦਾ ਲਗਾਇਆ ਹੋਇਆ, ਪਰ ਮੇਰੇ ਕੋਲ ਇੱਕੀ ਬਾਈ, ਤੇਈ ਚੌਵੀ, ਪੱਚੀ ਛੱਬੀ ਦਾ, ਚੌਵੀ ਪੱਚੀ ਵਾਲਾ ਹੈ ਨਹੀਂ। ਹੁਣ ਦੇਖੋ, ਤੁਸੀਂ ਐਫੀਡੇਵਿਟ ਕਰਵਾ ਲਓ ਕਿ ਜਿਹੜਾ ਹੈ ਉਹ ਲੋਸਟ ਹੋ ਗਿਆ, ਪਰ ਮੇਰੇ ਕੋਲ ਮਤਲਬ ਕਿ ਮੈਂ ਈ ਡਬਲਯੂ ਐਸ ਕ੍ਰਾਈਟੀਰੀਆ ਦੇ ਸਾਰੇ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਫੋਲੋ ਕਰਦਾ ਅਤੇ ਈ ਡਬਲਯੂ ਐਸ ਦੇ ਵਿੱਚ ਮੈਂ ਅਪਲਾਈ ਕੀਤਾ ਹੋਇਆ, ਕਿਉਂਕਿ ਮੈਂ ਇਸ ਲਈ ਈ ਡਬਲਯੂ ਐਸ ਕੈਟਾਗਰੀ ਲਈ ਐਲੀਜੀਬਲ ਹਾਂ, ਠੀਕ ਹੈ। ਅਤੇ ਤੁਸੀਂ ਆਪਣਾ ਇੱਕ ਐਫੀਡੇਵਿਟ ਕਰਵਾ ਲਿਓ, ਤੁਸੀਂ ਆਪਣੇ ਜਿਹੜੇ ਸਰਟੀਫਿਕੇਟਸ ਨੇ ਤੇਈ ਚੌਵੀ ਅਤੇ ਪੱਚੀ ਛੱਬੀ ਵਾਲਾ ਇਹ ਨਾਲ ਲੈ ਜਾਓ। ਸਤਾਈ ਨਵੰਬਰ ਨੂੰ ਮੈਰਿਜ ਅਟੈਂਡ ਕਰਨੀ ਹੈ, ਡੀ ਵੀ ਤਾਂ ਨਹੀਂ ਆਉਂਦੀ? ਦੇਖੋ ਜੀ, ਅਗਰ ਤੁਹਾਡੀ ਡੀ ਵੀ ਅਤੇ ਨਾਲ ਤੁਹਾਡਾ ਕੋਈ ਪ੍ਰੋਗਰਾਮ ਉਸੇ ਸੇਮ ਦਿਨ ਆ ਜਾਂਦਾ ਤਾਂ ਤੁਸੀਂ ਆਪਣੀ ਡੀ ਵੀ ਦੀ ਡੇਟ ਚੇਂਜ ਕਰਵਾ ਸਕਦੇ ਹੋ, ਇਸ ਚੀਜ਼ ਦਾ ਕੋਈ ਇਸ਼ੂ ਨਹੀਂ, ਠੀਕ ਹੈ। ਸਰ, ਮੈਂ ਨਿਊ ਕਾਸਟ ਸਰਟੀਫਿਕੇਟ ਬਣਵਾਇਆ ਸੀ, ਬਟ ਉਸ ਦੇ ਵਿੱਚ ਅੰਕੁਸ਼ ਦੀ ਜਗ੍ਹਾ 'ਤੇ ਅੰਕੁਸ਼ ਬਿੰਦੀ। ਦੇਖੋ, ਮੈਨੂੰ ਲੱਗਦਾ ਨਹੀਂ ਕੋਈ ਇਸ ਚੀਜ਼ ਦਾ ਇਸ਼ੂ ਹੋਊਗਾ, ਠੀਕ ਹੈ। ਬਸ ਤੁਹਾਡੇ ਜਿਹੜੇ ਬਾਕੀ ਸਰਟੀਫਿਕੇਟਸ ਦੇ ਉੱਤੇ ਨੇਮ ਸੇਮ ਹੋਣਾ ਚਾਹੀਦਾ। ਅਗਰ ਤੁਸੀਂ ਅਪਡੇਟ ਕਰਵਾਉਣਾ ਚਾਹੁੰਦੇ ਹੋ, ਕਰਵਾ ਲਓ, ਅਤੇ ਬਿੰਦੀ ਦਾ ਕੋਈ ਇਸ਼ੂ ਹੋਣਾ ਤਾਂ ਨਹੀਂ ਚਾਹੀਦਾ, ਠੀਕ ਹੈ। ਅਤੇ ਬਾਕੀ ਉੱਥੇ ਤੁਸੀਂ ਐਫੀਡੇਵਿਟ ਕਰਵਾ ਲਿਓ ਕਿ ਟਾਈਪਿੰਗ ਮਿਸਟੇਕ ਕਾਰਨ ਜਿਹੜੀ ਬਿੰਦੀ ਲਾਉਣੀ ਭੁੱਲ ਗਏ, ਹੋਰ ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ। ਸਤਿ ਸ਼੍ਰੀ ਅਕਾਲ ਸਰ, ਮੈਂ ਆਪਣੇ ਫੋਰਮ ਫਿਲ ਅਪ ਕਰਦੇ ਹੋਏ I D proof ਵਿੱਚ ਵੀ ਆਧਾਰ ਕਾਰਡ ਹੀ ਫਿਲ ਕੀਤਾ ਸੀ। ਦੇਖੋ ਜੀ, I D proof ਦੇ ਵਿੱਚ ਆਧਾਰ ਕਾਰਡ ਹੀ ਜਿਹੜਾ ਹੈਗਾ ਫਿਲ ਹੁੰਦਾ, ਠੀਕ ਹੈ। ਉੱਥੇ ਦੋ I D proof ਮੰਗਦੇ ਨੇ, ਫਸਟ 'ਤੇ ਜਿਹੜਾ ਹੈਗਾ ਆਧਾਰ ਕਾਰਡ ਲਾ ਸਕਦੇ ਹੋ, ਦੂਜੇ ਤੁਸੀਂ ਪੈਨ ਕਾਰਡ ਜਾਂ ਫਸਟ 'ਤੇ ਵੀ ਮਤਲਬ ਕਿਸੇ ਵੀ ਸੀਕੁਐਂਸ 'ਚ ਲਾ ਸਕਦੇ ਹੋ ਤੁਸੀਂ। ਪੈਨ ਕਾਰਡ ਹੋ ਗਿਆ, ਆਧਾਰ ਕਾਰਡ ਹੋ ਗਿਆ, ਤੁਹਾਡਾ ਡਰਾਈਵਿੰਗ ਲਾਇਸੈਂਸ ਹੋ ਗਿਆ ਤੁਹਾਡਾ, ਜਾਂ ਆਪਾਂ ਕਹਿ ਦਈਏ ਮਤਲਬ ਕਿ ਆਇਡੈਂਟੀਟੀ ਕਾਰਡ ਹੋ ਗਿਆ ਜਿਸ ਨਾਲ ਤੁਸੀਂ ਵੋਟ ਪਾਉਣੇ ਹੁੰਦੇ ਹੋ, ਠੀਕ ਹੈ, ਅਤੇ ਉਹ ਕਾਰਡ ਹੋ ਗਿਆ, ਠੀਕ ਹੈ। ਤੁਸੀਂ ਕੋਈ ਵੀ ਕਿਤੇ ਵੀ, ਚਾਹੇ ਪਹਿਲ 'ਤੇ ਦੋ 'ਤੇ, ਕੋਈ ਵੀ ਕਿਤੇ ਵੀ ਲਾ ਸਕਦੇ ਹੋ। ਅਗਰ ਤੁਸੀਂ ਆਇਡੈਂਟੀਟੀ ਪ੍ਰੂਫ ਦੇ ਵਿੱਚ ਕੁਛ ਨਾ ਵੀ ਲਾਉਂਗੇ, ਤੁਹਾਡਾ ਤਾਂ ਵੀ ਕੋਈ ਇਸ਼ੂ ਨਹੀਂ ਹੁੰਦਾ, ਠੀਕ ਹੈ। ਉੱਥੇ ਜਾ ਕੇ ਤੁਹਾਡੀ ਡੀ ਵੀ ਹੋਊਗੀ, ਉੱਥੇ ਤੁਹਾਡਾ ਚੈੱਕ ਕੀਤਾ ਜਾਊਗਾ, ਉੱਥੇ ਲੱਗ ਜਾਊਗਾ, ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ। ਬਾਈ ਕੇ ਟੈਂਨਥ ਟਵੈਲਥ ਦੇ ਸਰਟੀਫਿਕੇਟ ਮੈਂ ਆਪਣੇ ਬੋਰਡ ਕੇ ਲਈ ਵੈਰੀਫਿਕੇਸ਼ਨ ਲਈ ਜਾਂਦੇ ਹੈ ਹੁਣ? ਦੇਖੋ ਜੀ, ਇਹ ਉਦੋਂ ਜਾਣਗੇ ਜਦੋਂ ਤੁਹਾਡੀ ਫਾਈਨਲ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਸਤਾਰਾਂ ਸੌ ਛਿਆਲੀ ਕੈਂਡੀਡੇਟ ਦੀ, ਠੀਕ ਹੈ। ਉਹ ਤੁਹਾਡੀ ਕਦੋਂ ਹੋਊਗੀ? ਉਹ ਹੋਊਗੀ ਤੁਹਾਡੀ ਜਿਹੜੇ ਬੱਚੇ ਮਤਲਬ ਕਿ ਡਿਸਟ੍ਰਿਕਟ ਜਾਂ ਬਟਾਲੀਅਨ ਜਿਹੜੇ ਸਤਾਰਾਂ ਸੌ ਛਿਆਲੀ ਪੋਸਟਾਂ ਨੂੰ ਕਲੀਅਰ ਕਰ ਦੇਣਗੇ ਡੀ ਵੀ ਤੋਂ ਬਾਅਦ। ਡੀ ਵੀ ਤੋਂ ਬਾਅਦ ਜਿਹੜਾ ਫਾਈਨਲ ਰਿਜ਼ਲਟ ਆਊਗਾ, ਫਾਈਨਲ ਰਿਜ਼ਲਟ ਆਉਣ ਤੋਂ ਬਾਅਦ ਤੁਹਾਡੀ ਇੱਕ ਫਾਈਨਲ ਡੀ ਵੀ ਹੁੰਦੀ ਹੈ, ਜਿਸ ਤੋਂ ਤੁਹਾਡਾ ਟੈਂਨਥ ਅਤੇ ਟਵੈਲਥ ਦਾ ਜਿਹੜਾ ਸਰਟੀਫਿਕੇਟ ਹੈ ਉਹ ਵੈਰੀਫਿਕੇਸ਼ਨ ਲਈ ਤੁਹਾਡੇ ਬੋਰਡਾਂ ਦੇ ਵਿੱਚ ਜਾਂਦਾ। ਤੁਸੀਂ ਕਿਹੜੇ ਬੋਰਡ ਤੋਂ, ਮੋਹਾਲੀ ਬੋਰਡ ਤੋਂ, C B S E board ਤੋਂ, ਕਿਹੜੇ ਬੋਰਡ ਤੋਂ ਤੁਸੀਂ ਟੈਂਨਥ ਜਾਂ ਟਵੈਲਥ ਪਾਸ ਕੀਤੀ, ਉੱਥੇ ਜਿਹੜੇ ਵੈਰੀਫਿਕੇਸ਼ਨ ਲਈ ਜਾਂਦੇ ਨੇ, ਠੀਕ ਹੈ। ਨੈਕਸਟ ਆ, ਸਰ ਮੇਰੇ ਕੋਲ ਬਰਥ ਸਰਟੀਫਿਕੇਟ ਹੈ ਨਹੀਂ ਜੀ, ਜੇ ਨਾ ਬਣਾਵਾਂ ਤਾਂ ਕੋਈ ਰਿਸਕ ਤਾਂ ਨਹੀਂ? ਦੇਖੋ ਜੀ, ਬਰਥ ਸਰਟੀਫਿਕੇਟ ਵਾਲੇ ਮਤਲਬ ਮੈਂ ਤੁਹਾਨੂੰ ਪਹਿਲਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇਹੀ ਚੀਜ਼ ਕਹਿਣਾ ਚਾਹੁੰਦਾ ਸੀ ਕਿ ਜਿਹੜੇ ਬੱਚੇ ਵੀਡੀਓ ਨਹੀਂ ਦੇਖਦੇ ਪੂਰੀ, ਤਾਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਾਂ ਤਾਂ ਕਮੈਂਟ ਨਾ ਕਰਿਆ ਕਰੋ ਅਗਰ ਤੁਸੀਂ ਵੀਡੀਓ ਨਹੀਂ ਦੇਖਣੀ ਹੁੰਦੀ, ਠੀਕ ਹੈ। ਜੇ ਤੁਸੀਂ ਵੀਡੀਓ ਦੇਖ ਲਈ ਤਾਂ ਤੁਹਾਡੇ ਇਹੋ ਜਿਹੇ ਕਮੈਂਟ ਨਹੀਂ ਆਉਣੇ, ਠੀਕ ਹੈ। ਤਾਂ ਅਮਨ ਵਰਮਾ ਜੀ, ਇਸ ਚੀਜ਼ ਬਾਰੇ ਮੈਂ ਬਹੁਤ ਪਹਿਲਾਂ, ਅਗਰ ਆਪਾਂ ਦਸ ਵੀਡੀਓ ਬਣਾਈ ਨੇ, ਦਸ ਵੀਡੀਓ ਦੇ ਵਿੱਚ ਛੇ ਸੱਤ ਵੀਡੀਓ ਦੇ ਵਿੱਚ ਬਰਥ ਸਰਟੀਫਿਕੇਟ ਬਾਰੇ ਗੱਲਬਾਤ ਕਰੀ ਆ। ਕਿਰਪਾ ਕਰਕੇ ਆਪਣੀ ਜਿਹੜੀ ਵੀਡੀਓ ਨੂੰ ਪੂਰੀ ਦੇਖ ਲਿਆ ਕਰੋ, ਠੀਕ ਹੈ। ਅਤੇ ਬਾਕੀ ਰਹੀ ਬਰਥ ਸਰਟੀਫਿਕੇਟ ਵਾਲੀ ਗੱਲ, ਇਹਦੇ ਵਿੱਚ ਕੋਈ ਰਿਸਕ ਨਹੀਂ ਹੈਗਾ। ਬਰਥ ਸਰਟੀਫਿਕੇਟ ਤੁਹਾਡਾ ਕਿਤੇ ਨਹੀਂ ਚੈੱਕ ਹੁੰਦਾ, ਤੁਹਾਡੀ ਮਤਲਬ ਫੋਰਮ ਫਿਲਿੰਗ ਤੋਂ ਲੈ ਕੇ ਤੁਹਾਡੀ ਜੁਆਇਨਿੰਗ ਤੱਕ ਬਰਥ ਸਰਟੀਫਿਕੇਟ ਦੀ ਕਿਤੇ ਲੋੜ ਨਹੀਂ ਹੈਗੀ। ਸਰ ਜੀ, ਮੈਂ ਹਰਿਆਣਾ ਤੋਂ ਹਾਂ, ਮੈਂ ਐਫੀਡੇਵਿਟ ਹਿੰਦੀ 'ਚ ਬਣਵਾ ਸਕਦੇ ਹਾਂ? ਹਾਂਜੀ, ਤੁਸੀਂ ਹਿੰਦੀ 'ਚ ਬਣਵਾ ਲਓ, ਇੰਗਲਿਸ਼ 'ਚ ਬਣਵਾ ਲਓ, ਪੰਜਾਬੀ 'ਚ ਬਣਵਾ ਲਓ, ਕੋਈ ਇਸ਼ੂ ਨਹੀਂ ਹੈਗਾ। ਸਰ, ਦੋ ਹਜ਼ਾਰ ਪੱਚੀ ਦੀ ਜੁਆਇਨਿੰਗ ਕਦੋਂ ਹੋਵੇਗੀ? ਦੇਖੋ ਜੀ, ਇਹ ਹਜੇ ਬਹੁਤ ਲੰਮਾ ਪ੍ਰੋਸੈਸ, ਹਾਲੇ ਤੁਹਾਡਾ ਫਾਈਨਲ ਰਿਜ਼ਲਟ ਆਊ, ਮਤਲਬ ਡੀ ਵੀ ਆਊਗੀ, ਡੀ ਵੀ ਹੋਊਗੀ, ਡੀ ਵੀ ਤੋਂ ਬਾਅਦ ਫਾਈਨਲ ਰਿਜ਼ਲਟ ਆਊਗਾ, ਠੀਕ ਹੈ। ਫਾਈਨਲ ਰਿਜ਼ਲਟ ਆਉਣ ਤੋਂ ਬਾਅਦ ਤੁਹਾਡੀ ਡਿਸਟ੍ਰਿਕਟ ਅਤੇ ਬਟਾਲੀਅਨ ਦੇ ਲਿਸਟ ਆਉਣਗੀਆਂ, ਡਿਸਟ੍ਰਿਕਟ ਅਤੇ ਬਟਾਲੀਅਨ ਤੋਂ ਬਾਅਦ ਤੁਹਾਡੀ ਡੀ ਵੀ, ਫਾਈਨਲ ਡੀ ਵੀ ਹੋਊਗੀ, ਠੀਕ ਹੈ, ਜਿਹਦੇ ਵਿੱਚ ਤੁਹਾਡੇ ਡਾਕੂਮੈਂਟ ਸਾਰੇ ਪੰਜਾਬ ਪੁਲਿਸ ਦੇ ਡਿਪਾਰਟਮੈਂਟ ਸਬਮਿਟ ਰਹਿਣਗੇ ਸਾਰੀ ਉਮਰ ਲਈ, ਠੀਕ ਹੈ। ਇਸ ਤੋਂ ਬਾਅਦ ਤੁਹਾਡਾ ਮੈਡੀਕਲ ਹੋਊਗਾ, ਫਿਰ ਕਿਤੇ ਜੁਆਇਨਿੰਗ ਹੋਊਗੀ। ਬਸ ਤੁਹਾਡਾ ਜਿਹੜਾ ਫਾਈਨਲ ਰਿਜ਼ਲਟ ਹੈ ਉਹ ਦਸੰਬਰ ਤੋਂ ਪਹਿਲਾਂ ਪਹਿਲਾਂ ਆ ਸਕਦਾ, ਠੀਕ ਹੈ। ਆਪਾਂ ਇਹੀ ਚੀਜ਼ ਕਨਫਰਮ ਆ, ਬਾਕੀ ਸਾਰਾ ਕੁਛ ਪੰਜਾਬ ਪੁਲਿਸ, ਪੰਜਾਬ ਗਵਰਨਮੈਂਟ ਦੇ ਹੱਥਾਂ 'ਚ ਹੈ, ਉਹ ਕਦੋਂ ਅੱਗੇ ਤੁਹਾਡਾ ਜਿਹੜਾ ਪ੍ਰੋਸੈਸ ਚਲਾਊਗੀ, ਠੀਕ ਹੈ। ਟੀ ਸੀ ਐਸ ਕੋਲ ਸਿਰਫ ਤੁਹਾਡੇ ਫਾਈਨਲ ਰਿਜ਼ਲਟ ਤੱਕ ਦੀ ਜ਼ਿੰਮੇਵਾਰੀ, ਡੀ ਵੀ ਤੋਂ ਬਾਅਦ ਜਿਹੜਾ ਫਾਈਨਲ ਰਿਜ਼ਲਟ ਟੀ ਸੀ ਐਸ ਨੇ ਦੇਣਾ। ਸਰ, ਮੇਰੇ ਮਾਰਕਸ ਇਕਿਆਸੀ ਨੇ, ਨਾ ਕੈਟਾਗਰੀ ਦਾ ਪਤਾ ਨਾ ਮੈਨੂੰ ਤੁਸੀਂ ਫੀਮੇਲ ਮੇਲ ਦੱਸਿਆ ਨਾ ਇਸ ਚੀਜ਼ ਨੂੰ ਵਿੱਚ। ਮੇਰਾ ਦੋ ਹਜ਼ਾਰ ਚੌਵੀ ਵਿੱਚ ਆਰਮਡ ਕੈਡਰ ਮਿਲਾ ਹੈ, ਕੀ ਕਰਾਂ? ਦੇਖੋ, ਚਲੋ ਆਪਾਂ ਇਹ ਮਾਰਕਸ ਵਾਲੇ ਤੋਂ ਮੈਨੂੰ ਕੋਈ ਚੀਜ਼ ਕਨਫਰਮ ਨਹੀਂ ਹੋਈ। ਜਿਹੜੀ ਮੈਂ ਤੁਹਾਨੂੰ ਆਰਮਡ ਅਤੇ ਡਿਸਟ੍ਰਿਕਟ ਕੈਡਰ ਦਾ ਡਿਫਰੈਂਸ ਦੱਸਦਾ ਨਾ, ਜਿਹੜੀ ਪ੍ਰਮੋਸ਼ਨ ਹੈ, ਠੀਕ ਹੈ, ਆਪਾਂ ਇੱਕ ਆਰਮਡ ਕੈਡਰ ਅਤੇ ਇੱਕ ਡਿਸਟ੍ਰਿਕਟ ਕੈਡਰ, ਦੋਵਾਂ 'ਚ ਸੇਮ ਹੈ, ਦੋਹਾਂ 'ਚ ਸੇਮ ਹੈ, ਚਾਹੇ ਤੁਸੀਂ ਪੇਪਰ ਦੇ ਕੇ ਪ੍ਰਮੋਟ ਹੋ ਜਾਓ, ਚਾਹੇ ਤੁਸੀਂ ਮਤਲਬ ਕਿ ਟਾਈਮ ਪੀਰੀਅਡ ਦੇ ਨਾਲ ਸੱਤ ਤੋਂ ਦਸ ਸਾਲਾਂ ਬਾਅਦ ਜਿਹੜੀ ਪ੍ਰਮੋਸ਼ਨ ਹੋ ਜਾਂਦੀ ਉਦੋਂ ਤੁਸੀਂ ਪ੍ਰਮੋਟ ਹੋ ਜਾਓ, ਠੀਕ ਹੈ, ਸੇਮ ਪ੍ਰਮੋਸ਼ਨ ਚੱਲੂਗੀ। ਅਤੇ ਜਿਹੜੀ ਤਨਖਾਹ ਗੀ, ਤਨਖਾਹ ਵੀ ਦੋਹਾਂ 'ਚ ਸੇਮ ਹੈ, ਠੀਕ ਹੈ। ਕੰਮ ਕੰਮ ਡਿਸਟ੍ਰਿਕਟ 'ਚ ਜ਼ਿਆਦਾ ਹੈਵੀ ਹੈ, ਆਰਮਡ 'ਚ ਥੋੜ੍ਹਾ ਬੰਦਾ ਰਿਲੈਕਸ ਰਹਿੰਦਾ, ਠੀਕ ਹੈ। ਜਿਹੜੇ ਬੱਚਿਆਂ ਨੂੰ ਵਹਿਮ ਹੁੰਦਾ ਕਿ ਹਾਂ ਡਿਸਟ੍ਰਿਕਟ ਵਾਲੇ ਸੌਖੇ ਨੇ, ਆਰਮਡ ਵਾਲੇ ਔਖੇ ਨੇ, ਆਰਮਡ ਵਾਲੇ ਸੌਖੇ ਨੇ, ਡਿਸਟ੍ਰਿਕਟ ਵਾਲੇ ਔਖੇ ਨੇ, ਠੀਕ ਹੈ। ਅਤੇ ਮਤਲਬ ਬਾਕੀ ਸਾਰਾ ਕੁਛ ਆਰਮਡ ਦੇ ਵਿੱਚ ਅਤੇ ਡਿਸਟ੍ਰਿਕਟ ਦੇ ਵਿੱਚ ਸੇਮ ਹੁੰਦਾ, ਪੇ ਦਾ ਹੋ ਗਿਆ ਜਾਂ ਕੋਈ ਵੀ ਚੀਜ਼ ਸੇਮ ਹੁੰਦੀ ਹੈ, ਠੀਕ ਹੈ। ਇਸ ਚੀਜ਼ ਲਈ ਤੁਸੀਂ ਕੋਈ ਇਸ਼ੂ ਨਾ ਮੰਨੋ ਕਿ ਵੀ ਡਿਸਟ੍ਰਿਕਟ ਵਾਲੇ ਸੌਖੇ ਨੇ, ਆਰਮਡ ਵਾਲੇ ਔਖੇ ਨੇ, ਡਿਸਟ੍ਰਿਕਟ ਦੀ ਪੇ ਵੱਧ ਨਾ, ਇਹੋ ਜਿਹਾ ਕੋਈ ਚੀਜ਼ ਨਹੀਂ। ਡਿਸਟ੍ਰਿਕਟ ਅਤੇ ਆਰਮਡ ਦਾ ਸਭ ਕੁਛ ਸੇਮ ਹੈ, ਠੀਕ ਹੈ। ਜੂਨ ਦੋ ਹਜ਼ਾਰ ਚੌਵੀ ਦਾ ਡੈਮਿਸ ਡੋਮੀਸਾਈਲ ਚੱਲ ਜਾਣਗੇ ਡੀ ਵਿੱਚ? ਹਾਂਜੀ, ਜੂਨ ਦੋ ਹਜ਼ਾਰ ਚੌਵੀ ਮਤਲਬ ਸਾਲ ਵੀ ਨਹੀਂ ਹੋਇਆ ਹਾਲੇ, ਠੀਕ ਹੈ, ਆਹ ਸਾਲ ਮਤਲਬ ਡੇਢ ਕੁ ਸਾਲ ਹੋਇਆ, ਤਾਂ ਕੋਈ ਚੱਕਰ ਨਹੀਂ ਹੈਗਾ, ਚੱਲ ਜੂਗਾ। ਸਰ, ਮੇਰੇ ਐਡਰੈਸ 'ਚ ਪਿੰਡ ਦਾ ਨੇਮ ਧੂ ਤੋਂ ਆ ਸਾਰੇ ਡਾਕੂਮੈਂਟਸ 'ਤੇ, ਬਟ ਜਿਵੇਂ ਵਿਲੇਜ ਸਿਲੈਕਟ ਕਰਨਾ ਹੋਵੇ ਸੇਵਾ ਕੇਂਦਰ ਵਾਲਿਆਂ ਨੇ, ਉਹਦੇ 'ਚ ਵਿਲੇਜ ਸਪੈਲਿੰਗ 'ਚ ਆਟੋਮੈਟਿਕਲੀ ਧੂ ਆ ਜਾਂਦਾ, ਕੋਈ ਇਸ਼ੂ ਨਹੀਂ। ਦੇਖੋ ਜੀ, ਕੋਈ ਇਸ਼ੂ ਨਹੀਂ, ਬਸ ਤੁਹਾਡੇ ਜਿਹੜੇ ਸਾਰੇ ਡਾਕੂਮੈਂਟਸ ਨੇ ਉਹਨਾਂ ਦੇ ਉੱਤੇ ਜਿਹੜਾ ਨਾਮ ਆ ਉਹ ਸੇਮ ਲਿਖਿਆ ਹੋਣਾ ਚਾਹੀਦਾ, ਠੀਕ ਹੈ, ਬਾਕੀ ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ।
ਸਰ, ਦੋ ਹਜ਼ਾਰ ਚੌਵੀ ਵਾਲੇ ਡਰੈਸ ਵਗੈਰਾ ਕਦੋਂ ਸਵਾਉਣ? ਦੇਖੋ ਜੀ, ਸਾਰੇ ਮਤਲਬ ਕਿ ਜਿਹੜੇ ਦੋ ਹਜ਼ਾਰ ਚੌਵੀ ਦੇ ਕੈਂਡੀਡੇਟ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਆਪਣੀ ਜਿਹੜੀ ਡਰੈਸ ਸਵਾ ਕੇ ਰੱਖੋ। ਪੰਜਾਬ ਪੁਲਿਸ ਜਦੋਂ ਤੁਹਾਨੂੰ ਜੁਆਇਨਿੰਗ ਦੇਊਗੀ, ਉਹ ਤੁਹਾਨੂੰ ਜੁਆਇਨਿੰਗ ਦੇ ਕੇ ਸਿੱਧਾ ਹੀ ਇਹ ਕਹੂਗੀ ਕਿ ਹਾਂ, ਅੱਜ ਜਿਵੇਂ ਜੁਆਇਨਿੰਗ ਦੇਤੀ ਤਾਂ ਕੱਲ੍ਹ ਤੋਂ ਤੁਸੀਂ ਡਿਊਟੀ 'ਤੇ ਆਉਣਾ। ਇਹ ਨਹੀਂ ਹੈਗਾ ਉਹ ਤੁਹਾਨੂੰ ਉਹ ਇਸ ਤਰੀਕੇ ਨਾਲ ਨਹੀਂ ਦੱਸਦੇ ਕਿ ਹਾਂ, ਪਹਿਲਾਂ ਤੁਸੀਂ ਅੱਜ ਡਰੈਸ ਸਵਾ ਲਓ। ਡਰੈਸ ਕੋਈ ਵੀ ਬੱਚਾ ਜਿਹੜਾ ਦੋ ਹਜ਼ਾਰ ਚੌਵੀ ਦਾ, ਅਗਰ ਤੁਹਾਡੇ ਵੀ ਕੰਟੈਕਟ 'ਚ ਨੇ ਤੁਹਾਡੇ ਦੋਸਤ ਮਿੱਤਰ, ਠੀਕ ਹੈ, ਤੁਹਾਡੇ ਫਰੈਂਡਸ ਕੋਈ ਵੀ ਤੁਹਾਡੇ ਕੰਟੈਕਟ 'ਚ ਨੇ, ਤਾਂ ਉਹਨਾਂ ਨੂੰ ਸਾਰਿਆਂ ਨੂੰ ਤੁਸੀਂ ਆਪ ਦੱਸਣਾ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਕਿ ਹੁਣ ਤੁਸੀਂ ਜਿਹੜੇ ਹੈਗੇ ਆਪਣੀ ਡਰੈਸ ਸਵਾ ਕੇ ਰੱਖੋ। ਤੁਹਾਨੂੰ ਸਿੱਧਾ ਹੀ ਕਾਲ ਆਉਣੀ ਆ ਕਿ ਅੱਜ ਜੁਆਇਨਿੰਗ ਹੈ, ਕੱਲ੍ਹ ਨੂੰ ਡਿਊਟੀ ਹੈ, ਠੀਕ ਹੈ। ਹੁਣ ਪੰਜਾਬ ਪੁਲਿਸ ਹੁਣ ਤੁਹਾਨੂੰ ਤੁਹਾਡੇ ਮਹਿਕਮੇ ਵਾਲੇ ਇਹ ਨਹੀਂ ਦੱਸਦੇ ਕਿ ਅੱਜ ਡਰੈਸ ਸਵਾ ਲਓ, ਦਸ ਦਿਨਾਂ ਬਾਅਦ ਤੁਹਾਡੀ ਜੁਆਇਨਿੰਗ ਕਰਵਾਵਾਂਗੇ। ਅਤੇ ਜੁਆਇਨਿੰਗ ਤੁਹਾਡੀ ਬਸ ਕੁਛ ਦਿਨਾਂ ਦੇ ਵਿੱਚ, ਪੰਜ ਚਾਰ ਦਿਨਾਂ ਦੇ ਵਿੱਚ ਹੋ ਜੂਗੀ। ਅਤੇ ਆਪਣਾ ਜਿਹੜਾ ਹੈਗਾ ਮਤਲਬ ਕਿ ਡਰੈਸ ਡਰੁੱਸ ਸਾਰਾ ਆਪਣੀ ਸਵਾ ਕੇ ਰੱਖੋ। ਸਰ, ਦੋ ਹਜ਼ਾਰ ਚੌਵੀ ਵਾਲਿਆਂ ਦੀ ਦਸ ਹਜ਼ਾਰ ਵੈਕੈਂਸੀ ਵਾਲਿਆਂ ਦੀ ਮੈਡੀਕਲ ਲਿਸਟ ਕਦੋਂ ਆਉਣੀ ਆ? ਦੇਖੋ, ਇਹ ਦਸ ਹਜ਼ਾਰ ਵੈਕੈਂਸੀ ਤਾਂ ਹਾਲੇ ਦੋ ਹਜ਼ਾਰ ਛੱਬੀ 'ਚ ਮਤਲਬ ਕਰੀ ਹੋਈ ਹੈ। ਇੱਥੇ ਸਤਾਰਾਂ ਸੌ ਛਿਆਲੀ ਜਿਹੜੀਆਂ ਹੈਗੀਆਂ ਨੇਗੀਆਂ ਪੋਸਟਾਂ ਆਈਆਂ ਸੀ ਦੋ ਹਜ਼ਾਰ ਚੌਵੀ ਦੇ ਵਿੱਚ। ਅਗਰ ਤੁਹਾਨੂੰ ਕੋਈ ਇਹ ਮਤਲਬ ਕਿ ਡਾਊਟ ਤੁਹਾਡਾ ਨਹੀਂ ਕਲੀਅਰ, ਤਾਂ ਕਿਰਪਾ ਕਰਕੇ ਦੁਬਾਰਾ ਕਮੈਂਟ ਕਰ ਸਕਦੇ ਹੋ। ਮੈਡੀਕਲ ਲਿਸਟ ਕਦੋਂ ਆਉਣੀ ਆ? ਦੋ ਹਜ਼ਾਰ ਚੌਵੀ ਵਾਲਿਆਂ ਦਾ ਮੈਡੀਕਲ ਹੋ ਚੁੱਕਿਆ, ਠੀਕ ਹੈ। ਸਰ, ਮੈਨੂੰ ਇੱਕ ਸਰ ਕਹਿੰਦਾ ਪਿਆ ਆ ਹਜੇ ਮੈਡੀਕਲ ਲਿਸਟ ਨਹੀਂ ਆਈ, ਪਲੀਜ਼ ਰਿਪਲਾਈ ਸਰ, ਬਾਕੀ ਸਾਰਾ ਕੁਛ ਹੋ ਗਿਆ, ਫਿਜ਼ੀਕਲ ਟੈਸਟ ਸਾਰਾ ਕੁਛ ਹੋ ਗਿਆ, ਪਲੀਜ਼। ਦੇਖੋ ਜੀ, ਮੈਨੂੰ ਤੁਹਾਡਾ ਜਿਹੜਾ ਮਤਲਬ ਕਿ ਕੋਈ ਮਤਲਬ ਇਸ ਚੀਜ਼ ਦੀ ਤੁਕ ਨਹੀਂ ਲੱਗੀ, ਕਿਉਂਕਿ ਮੈਨੂੰ ਨਾ ਕੁਛ ਸਮਝ ਆਇਆ। ਬਸ ਮੈਂ ਅਗਰ ਜਿਹੜੀ ਮੈਨੂੰ ਮਾੜੀ ਮੋਟੀ ਚੀਜ਼ ਮੇਰੇ ਪੱਲੇ ਪਈ ਆ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਦੋ ਹਜ਼ਾਰ ਚੌਵੀ ਵਾਲੇ ਕੈਂਡੀਡੇਟਸ ਦਾ ਸਭ ਕੁਛ ਹੋਇਆ ਪਿਆ, ਬਸ ਉਹਨਾਂ ਦੀ ਜੁਆਇਨਿੰਗ ਕੁਛ ਦਿਨਾਂ ਦੇ ਵਿੱਚ ਪੈਂਡਿੰਗ ਹੈ, ਉਹ ਹੋ ਜੂਗੀ। ਸਰ, ਜਨਰਲ 'ਚ ਜ਼ਿਆਦਾ ਨੰਬਰ ਵਾਲੇ ਜਾ ਸਕਦੇ ਆ ਅਤੇ ਜਿਹੜਾ ਨਿਊ ਔਡਰ ਆਇਆ ਸੁਪਰੀਮ ਕੋਰਟ ਦਾ? ਦੇਖੋ, ਮੈਂ ਇਸ ਚੀਜ਼ ਬਾਰੇ ਮੈਂ ਇੱਕ ਸਪੈਸ਼ਲ ਜਿਹੜਾ ਤੁਹਾਡਾ ਸੈਸ਼ਨ ਲੈ ਦੂੰਗਾ, ਠੀਕ ਹੈ, ਕਿ ਜਨਰਲ ਜਾਂ ਕਾਸਟ ਦਾ ਹੁਣ ਕੀ ਚੱਕਰ ਪਿਆ ਹੋਇਆ। ਪਰ ਜਿਹੜੇ ਬੱਚੇ ਜਨਰਲ ਦੀ ਕੱਟ ਆਫ ਨੂੰ ਪਾਸ ਕਰਨਗੇ, ਉਹ ਜਨਰਲ ਦੇ ਵਿੱਚ ਕਾਊਂਟ ਕੀਤੇ ਜਾਣਗੇ, ਠੀਕ ਹੈ। ਬਾਕੀ ਮੈਂ ਸਾਰਾ ਕੁਛ ਤੁਹਾਨੂੰ ਇੱਕ ਸਪੈਸ਼ਲ ਜਿਹੜਾ ਮਤਲਬ ਕਿ ਇਸ ਬਾਰੇ ਇੱਕ ਅਲੱਗ ਤੋਂ ਵੀਡੀਓ ਬਣਾ ਦਾਂਗੇ, ਕਿਉਂਕਿ ਥੋੜ੍ਹਾ ਲੰਬਾ ਕੰਸੈਪਟ ਹੈ, ਮੈਂ ਤੁਹਾਨੂੰ ਸਾਰਾ ਕੁਛ ਕਲੀਅਰ ਕਰ ਦੂੰਗਾ। ਅਤੇ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਸਰ, ਖੁਸ਼ ਰਹੋ ਜੀ। ਜੋ ਫੇਕ ਈ ਡਬਲਯੂ ਐਸ ਜਾਂ ਹੋਰ ਕਿਸੇ ਕੈਟਾਗਰੀ ਦਾ ਸਰਟੀਫਿਕੇਟ ਬਣਾ ਕੇ ਜਾਂਦੇ ਨੇ, ਉਹਨਾਂ 'ਤੇ ਇਨਕੁਆਇਰੀ ਹੋਣੀ ਹੀ ਚਾਹੀਦੀ ਆ। ਦੇਖੋ ਜੀ, ਤੁਹਾਡੀ ਜਿਹੜੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਆ ਨਾ, ਉਹ ਇਸੇ ਚੀਜ਼ ਕਰਕੇ ਹੁੰਦੀ ਆ। ਇਹ ਡਾਕੂਮੈਂਟ ਵੈਰੀਫਿਕੇਸ਼ਨ ਹੋ ਗਈ ਅਤੇ ਜਿਹੜੀ ਤੁਹਾਡੀ ਫਾਈਨਲ ਡੀ ਵੀ ਹੋਊਗੀ, ਠੀਕ ਹੈ, ਇਹ ਉਹ ਵੀ ਮਤਲਬ ਕਿ ਸੇਮ ਇਸੇ ਚੀਜ਼ ਕਰਕੇ ਹੁੰਦੀ ਆ। ਅਗਰ ਕਿਸੇ ਦਾ ਕੋਈ ਫੇਕ ਸਰਟੀਫਿਕੇਟ ਬਣਿਆ ਹੋਇਆ, ਉਸੇ ਦੀ ਜਾਂਚ ਲਈ ਹੈ। Police verification, C I D verification ਇਹਨਾਂ ਫੇਕ ਚੀਜ਼ਾਂ ਲਈ ਹੀ ਹੈ ਅਤੇ ਉਹਨਾਂ 'ਤੇ ਕਾਰਵਾਈ ਵੀ ਹੋਊਗੀ। ਅਗਰ ਕੋਈ ਫੇਕ ਸਰਟੀਫਿਕੇਟ ਅਪਲਾਈ ਕਰਦਾ ਤਾਂ ਉਹਨਾਂ ਨੂੰ ਭਰਤੀ 'ਚੋਂ ਵੀ ਬਾਹਰ ਕੱਢਿਆ ਜਾਊਗਾ ਅਤੇ ਉਹਨਾਂ 'ਤੇ ਕਾਰਵਾਈ ਇਸ ਤਰੀਕੇ ਦੀ ਬਣਦੀ ਹੁੰਦੀ ਹੈ ਕਿ ਉਹ ਅੱਗੇ ਤੋਂ ਕੋਈ ਵੀ ਭਰਤੀ 'ਚ ਪੋਸਟ ਭਰਨ ਲਈ ਸਕਸ਼ਮ ਨਹੀਂ ਹੁੰਦੇ, ਠੀਕ ਹੈ। ਸਰ ਜੀ, ਕੋਈ ਐਡਮਿਟ ਕਾਰਡ ਜਾਂ ਕੱਟ ਆਫ ਨਹੀਂ ਆਈ ਜੇਲ੍ਹ ਵਾਰਡਨ ਦੀ? ਦੇਖੋ ਜੀ, ਜਿਹੜਾ ਜੇਲ੍ਹ ਵਾਰਡਨ ਦਾ ਉਹ ਗਿਆਰਾਂ ਤਰੀਕ ਨੂੰ ਤੁਹਾਡਾ ਫਿਜ਼ੀਕਲ ਹੈ। ਵੈਸੇ ਮਤਲਬ ਇੱਕ ਆਪਾਂ ਕਹਿ ਸਕਦੇ ਹਾਂ ਕਿ ਨਿਊਜ਼ ਆਈ ਹੈ ਕਿ ਇਹ ਮੇ ਵੀ ਹੋ ਸਕਦਾ ਪੋਸਟਪੋਨ ਹੋ ਜਾਣਾ, ਪਰ ਨੜਿਨਵੇਂ ਪਰਸੈਂਟ ਚਾਂਸ ਇਹੀ ਨੇ ਕਿ ਤੁਹਾਡੇ ਜਿਹੜੇ ਜੇਲ੍ਹ ਵਾਰਡਨ ਦੇ ਫਿਜ਼ੀਕਲ ਨੇ ਉਹ ਗਿਆਰਾਂ ਤਰੀਕ ਨੂੰ ਹੀ ਹੋਣਗੇ। ਅਤੇ ਜਿਹੜੀ ਇਹਦੀ ਕੱਟ ਆਫ ਹੈ ਜਾਂ ਇਹਦੇ ਐਡਮਿਟ ਕਾਰਡ ਨੇ, ਇੱਕ ਦੋ ਦਿਨਾਂ ਦੇ ਵਿੱਚ ਜਿਹੜੇ ਹੈਗੇ ਆਉਣ ਵਾਲੇ, ਮਤਲਬ ਕਿ ਅੱਠ ਜਾਂ ਨੌ ਤਰੀਕ ਨੂੰ ਇਹ, ਮਤਲਬ ਨੌ ਦਸ ਤਰੀਕ ਤੱਕ ਇਹ ਸਾਰਾ ਕੁਛ ਤੁਹਾਨੂੰ ਪਤਾ ਲੱਗ ਜਾਊਗਾ, ਠੀਕ ਹੈ। ਸਰ, ਐਫੀਡੇਵਿਟ ਹਿੰਦੀ 'ਚ ਬਣਵਾ ਸਕਦੇ ਹਾਂ? ਹਾਂਜੀ, ਤੁਸੀਂ ਬਣਵਾ ਸਕਦੇ ਹੋ, ਹਿੰਦੀ 'ਚ, ਪੰਜਾਬੀ 'ਚ, ਇੰਗਲਿਸ਼ 'ਚ, ਕਿਸੇ ਵੀ ਲੈਂਗੁਏਜ 'ਚ ਬਣਵਾ ਸਕਦੇ ਹੋ, ਪਰ ਅਗਰ ਕੋਸ਼ਿਸ਼ ਹੋਵੇ ਪੰਜਾਬੀ 'ਚ ਬਣਵਾ ਲਿਓ, ਬਾਕੀ ਕੋਈ ਇਸ਼ੂ ਨਹੀਂ, ਤੁਸੀਂ ਕਿਸੇ ਵੀ ਲੈਂਗੁਏਜ 'ਚ ਤਿਆਰ ਕਰਵਾ ਸਕਦੇ ਹੋ। ਸਰ, ਮੇਰਾ ਰੈਜ਼ੀਡੈਂਸ ਦਾ ਸਰਟੀਫਿਕੇਟ ਦੋ ਹਜ਼ਾਰ ਬਾਈ 'ਚ ਬਣਿਆ ਹੋਇਆ ਹੈ, ਰਿਨਿਊ ਕਰਾਉਣਾ ਜ਼ਰੂਰੀ ਹੈ? ਦੇਖੋ ਜੀ, ਕੋਈ ਜ਼ਰੂਰੀ ਨਹੀਂ, ਠੀਕ ਹੈ, ਉਹ ਤੁਹਾਡੀ ਇੱਛਾ, ਅਗਰ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਲਓ। ਦੋ ਹਜ਼ਾਰ ਬਾਈ ਦਾ ਮਤਲਬ ਕਿ ਤਿੰਨ ਸਾਲ ਹੋ ਚੁੱਕੇ ਨੇ ਅਤੇ ਤਿੰਨ ਸਾਲ ਤੱਕ ਦੀ ਜਿਹੜੀ ਹੈਗੀ ਰੈਜ਼ੀਡੈਂਸ ਸਰਟੀਫਿਕੇਟ ਦੀ ਵੈਲਿਡਿਟੀ ਹੁੰਦੀ ਹੈ ਮੈਕਸੀਮਮ, ਠੀਕ ਹੈ। ਬਾਕੀ ਹੁਣ ਜਿਹੜੇ ਹੁਣ ਬਣ ਰਹੇ ਨੇ ਉਹਨਾਂ ਦੀ ਤਾਂ ਲਾਈਫ ਟਾਈਮ ਵੀ, ਕਿਸੇ ਦੀ ਪੰਜ ਸਾਲ ਵੀ ਹੈ, ਪਰ ਤੁਸੀਂ ਅਗਰ ਕਰਵਾਉਣਾ ਚਾਹੋ ਤਾਂ ਕਰਵਾ ਲਓ। ਅਤੇ ਬਸ ਜਿਹੜੀ ਅੱਜ ਦੀ ਆਪਣੀ ਵੀਡੀਓ ਸੀ ਸਿਰਫ ਇੰਨੀ ਸੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੇ ਨਾਲ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅਤੇ ਬਾਕੀ ਅਗਰ ਤੁਹਾਡਾ ਕਿਸੇ ਵੀ ਪ੍ਰਕਾਰ ਦਾ ਡਾਊਟ ਹੁੰਦਾ ਤਾਂ ਤੁਸੀਂ ਆਪਣਾ ਜਿਹੜਾ ਹੈ ਕਮੈਂਟ ਕਰ ਦਿਆ ਕਰੋ, ਮੈਂ ਤੁਹਾਡਾ ਰਿਪਲਾਈ ਦੇਣ ਦੀ ਕੋਸ਼ਿਸ਼ ਕਰੂੰਗਾ। ਜਾਂ ਆਪਾਂ ਅਗਲੇ ਦਿਨ, ਅਗਰ ਕਈ ਵਾਰ ਇਹ ਹੋ ਜਾਂਦਾ ਕਿ ਮੈਂ ਰਿਪਲਾਈ ਵੀ ਕਰ ਦੇਣਾ ਅਤੇ ਉਹ ਕਮੈਂਟ ਨੂੰ ਮੈਂ ਵੀਡੀਓ 'ਚ ਵੀ ਲਿਆਉਣਾ, ਉਹ ਸਿਰਫ ਇਹ ਕਾਰਨ ਹੁੰਦਾ ਕਿਉਂਕਿ ਕੁਛ ਕਮੈਂਟ ਹੁੰਦੇ ਨੇ ਉਹਨਾਂ 'ਚ ਲਿਖਣ 'ਚ, ਮਤਲਬ ਲਿਖ ਕੇ ਆਪਾਂ ਸਮਝਾ ਨਹੀਂ ਸਕਦੇ, ਠੀਕ ਹੈ, ਤਾਂ ਕਰਕੇ ਜਿਹੜਾ ਹੈਗਾ ਵੀਡੀਓ ਦੇ ਵਿੱਚ ਲੈ ਕੇ ਆਉਣੇ ਪੈਂਦੇ ਨੇ, ਤਾਂ ਕਰਕੇ ਉਹਨਾਂ ਨੂੰ ਆਪਾਂ ਪ੍ਰੋਪਰ ਜਿਹੜਾ ਹੈਗਾ ਸਮਝਾ ਸਕੀਏ ਬੱਚਿਆਂ ਨੂੰ, ਠੀਕ ਹੈ। ਅਤੇ ਬਾਕੀ ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.